ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel PB 13 wale ਤੇ। I hope ਤੁਸੀਂ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ ਜੀ। ਹਾਂਜੀ, ਅੱਜ ਹੁਣ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਤੇ ਛੁੱਟੀਆਂ 'ਚ ਬੱਚੇ ਆਏ ਹੋਏ ਨੇ, ਉਹ ਕੁਝ ਖਾਣ ਨੂੰ ਮੰਗ ਰਹੇ ਸੀ। ਆਪਾਂ ਇੱਥੇ ਬਣਾ ਰਹੇ ਸੀਗੇ ਮਟਰ ਮੱਠੀਆਂ ਤੇ ਉਹਨਾਂ ਨੂੰ ਕੁਝ ਵੀ ਖਾਣ ਨੂੰ ਬਣਾ ਦਈਏ ਆਪਾਂ।
ਆਪਾਂ ਉੱਠੇ ਸੀਗੇ 3:45, ਕਿਉਂਕਿ ਰਾਤ ਹਨੇਰੀ ਨੇ ਬਹੁਤ ਹੀ ਜ਼ਿਆਦਾ ਗੰਦ ਪਾ ਰੱਖਿਆ ਹੈਗਾ। ਤੇ ਹੁਣ ਆਪਾਂ ਕਰ ਰਹੇ ਸੀ ਸਫਾਈਆਂ, ਪਹਿਲਾਂ ਗੈਸ ਗੂਸ ਸਾਫ਼ ਕਰਕੇ ਬਣਾਈ ਚਾਹ, ਤੇ ਹੁਣ ਆਪਾਂ ਲਾਈ ਆ ਮਸ਼ੀਨ। ਤੇ ਫਿਰ ਆਪਾਂ ਜਾਂਦੇ ਹਾਂ ਮੱਝਾਂ ਵਾਲੇ 4:30 ਵਜੇ, ਉੱਧਰੋਂ ਆ ਕੇ ਕਰਦੇ ਹਾਂ ਸਫਾਈਆਂ ਜੀ।
ਹਾਂਜੀ, ਇੱਥੇ ਹੈਗਾ ਇਹ ਸਵੇਰ ਦਾ ਟਾਈਮ, ਰਾਤ ਨੂੰ ਹਨੇਰੀ ਬਹੁਤ ਜ਼ਿਆਦਾ ਆਈ ਸੀ, ਲਾਈਟ ਵੀ ਚਲੀ ਗਈ ਸੀ। ਦੇਖੋ ਕਿੰਨਾ ਖਲਾਰਾ ਪੈ ਗਿਆ ਸੀਗਾ। ਤੇ ਹੁਣ ਆਪਾਂ ਕਰਦੇ ਹਾਂ ਸਵੇਰੇ ਸਾਫ਼ ਸਫਾਈਆਂ ਸ਼ੁਰੂ ਕਰ ਲਈਏ, ਹਜੇ ਬੱਚੇ ਸਾਰੇ ਸੁੱਤੇ ਪਏ ਸੀਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਸਾਫ਼।
ਹਾਂਜੀ, ਇੱਕ ਸਟੋਰ ਤੇ ਬਸ ਇੱਕ ਬੈੱਡਰੂਮ ਰਹਿ ਗਿਆ ਸਾਫ਼ ਕਰਨ ਵਾਲਾ, ਉਹ ਜਦੋਂ ਬੱਚੇ ਉੱਠ ਖੜ੍ਹੇ ਤਾਂ ਆਪਾਂ ਸਾਫ਼ ਕਰ ਦਾਂਗੇ। ਓਨਾ ਟਾਈਮ ਆਪਾਂ ਹੋਰ ਕੋਈ ਕੰਮ ਕਰ ਲੈਂਦੇ ਹਾਂ, ਆਪਣੇ ਆਟਾ ਵਗੈਰਾ ਗੁੰਨ ਲੈਂਦੇ ਹੈਗੇ, ਬਾਥਰੂਮ ਵਗੈਰਾ ਧੋ ਦਿੰਦੇ ਹਾਂ, ਇੰਨੇ ਉਹ ਉੱਠ ਖੜ੍ਹਨਗੇ, ਫਿਰ ਆਪਾਂ ਕਰਦੇ ਹਾਂ ਸਾਫ਼। ਹਾਂਜੀ, ਹੁਣ ਆਪਣੇ ਸਵੇਰ ਦੇ ਸਾਰੇ ਕੰਮ ਧੰਦੇ ਹੋ ਗਏ ਸੀ, ਆਪਾਂ ਕਰ ਲਈਆਂ ਸੀ ਸਫਾਈਆਂ ਤੇ ਹੁਣ ਆਪਾਂ ਕਰ ਰਹੇ ਹਾਂ ਪ੍ਰੈਸ ਆਪਾਂ, ਕਿਉਂਕਿ ਜਾ ਰਹੇ ਹਾਂ ਮਸਤੂਆਣਾ ਸਾਹਿਬ, ਅੱਜ ਮੱਸਿਆ ਦਾ ਦਿਹਾੜਾ ਗਾ। ਤੇ ਬਸ ਹੁਣ ਆਪਾਂ ਰੈਡੀ ਹੋ ਕੇ ਚੱਲਾਂਗੇ 10 ਕੁ ਵਜੇ ਤੱਕ ਮਸਤੂਆਣਾ ਸਾਹਿਬ। ਤੇ ਪਰਮਜੀਤ ਜੀ ਜਾਂਦੇ ਆ ਮੇਰੀ ਛੋਟੀ ਨਣਦ ਨੂੰ ਲੈਣ, ਉਹ ਵੀ ਅੱਜ ਆ ਜਾਏਗੀ। ਤੇ ਬਸ ਚਲੋ ਜੀ, ਆਪਾਂ ਤੁਹਾਨੂੰ ਮਿਲਾਂਗੇ ਮਸਤੂਆਣਾ ਸਾਹਿਬ ਜਾ ਕੇ। ਲਓ ਜੀ, ਆਪਾਂ ਸ਼ਾਪ ਵੀ ਕਰਤੀ ਸਾਫ਼ ਹੁਣ।
ਹਾਂਜੀ, ਇੱਥੇ ਆਪਾਂ ਕਰਦੇ ਹਾਂ ਵੀਡੀਓ the and. Thank you ਜੀ।
ਆ ਜਾਓ, 20 ਰੁਪਏ ਦੀਆਂ ਦੋ ਕਰਦਾ, 20 ਰੁਪਏ ਦੀਆਂ ਦੋ, ਲਓ ਜੀ।